ਅਸੀਂ ਸਾਰੇ ਜਿੰਨੇ ਵੀ ਮਹਾਪੁਰਖ ਜਿੰਨੇ ਵੀ ਗੁਰੇ ਗਿਆਨੀ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਨੇ ਉਹਨਾਂ ਨੂੰ ਅਸੀਂ ਅੱਗੇ ਲਾ ਕੇ ਪੰਜਾਬ ਸਰਕਾਰ ਨੇ ਆ ਪਿੱਛੇ ਰਹਿ ਕੇ ਇਹ ਸ਼ਹੀਦੀ ਦੁਆਰਾ ਅਸੀਂ ਮਨਾ ਰਹੇ ਹਾਂ ਜਿਸ ਦੇ ਵਿੱਚ ਸ੍ਰੀ ਗੁਰਤੇਜ ਬਾਹਦਰ ਦੀ ਸ਼ਹਾਦਤ ਸੱਤਵ ਮਹਾਨ ਸ਼ਹਾਦਤ ਪਾਈ ਮਤੀ ਦਾਸ ਦੀ ਸ਼ਹਾਦਤ ਪਾਈ ਸਦੀ ਦਾਸ ਦੀ ਦੀ ਸ਼ਹਾਦਤ ਪਾਈ ਜਿਆਲਾ ਦੀ ਦੀ ਸ਼ਹਾਦਤ ਇਹ ਵੱਡੀਆਂ ਸ਼ਹਾਦਤਾਂ ਜਿਨ੍ਹਾਂ ਨੇ ਮੈਸ ਸਮਝਦਾ ਜੋ ਅੱਜ ਦਾ ਭਾਰਤ ਆ ਉਸ ਭਾਰਤ ਨੂੰ ਕਾਇਮ ਰੱਖਣ ਦੇ ਲਈ ਅੱਜ ਆਜ ਦਾ ਦੇਸ਼ ਆ ਹਿੰਦੁਸਤਾਨ ਆ ਉਸ ਹਿੰਦੁਸਤਾਨ ਨੂੰ ਕਾਇਮ ਰੱਖਣ ਦੇ ਲਈ ਕੁਰਬਾਨੀਆਂ ਦਿੱਤੀਆਂ ਸੀ ਅੱਜ ਤੋਂ ਠੀਕ 350 ਸਾਲ ਪਹਿਲਾਂ ਪਰ ਲੇਕਿਨ ਅੱਜ ਬਹੁਤ ਹੀ ਅਫਸੋਸ ਵਾਲੀ ਗੱਲ ਆ ਕਿ ਦੇਸ਼ ਦਾ ਜਿਹੜਾ ਹੁਕਮਰਾਨ ਆ ਦੇਸ਼ ਦੀ ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਦੇਸ਼ ਦੇ ਸਾਡੇ ਚੰਡੀਗੜ੍ਹ ਨੂੰ ਸਾਡੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ 350 ਸਾਲ ਪਹਿਲਾਂ ਸਾਡੇ ਗੁਰੂਆਂ ਨੇ ਭਾਰਤ ਦੀ ਏਕਤਾ ਤੇ ਅਖੰਡਤਾ ਦੇ ਲਈ ਆਪਣਾ ਬਲੀਦਾਨ ਦਿੱਤਾ ਔਰ ਦੇਸ਼ ਇੱਕ ਮੁੱਠ ਰੱਖਿਆ ਦੇਸ਼ ਦੀ ਨੂੰ ਕਾਇਮ ਰੱਖਿਆ ਪਰ ਲੇਕਿਨ ਅੱਜ ਉਸੇ ਤਰੀਕੇ ਦੇ ਨਾਲ ਜਦੋਂ ਉਦੋਂ ਜ਼ਾਲਮ ਆਮ ਲੋਕਾਂ ਤੇ ਹਮਲਾ ਕਰ ਰਹੇ ਸੀ आम ਲੋਕਾਂ ਨੂੰ ਖਤਮ ਕਰ ਰਹੇ ਸੀ ਅੱਜ ਉਸੇ ਤਰੀਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਹਰ ਕੋਨੇ ਤੇ ਹਮਲਾ ਬੁਰ ਰਹੀ ਆ ਵੱਡੀਆਂ ਧਾਰਨਾ ਨੇ ਜੀਆਂ ਪਾਕੜਾ ਵਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਭਾਰਤੀ ਜਨਤਾ ਪਾਰਟੀ ਦੀ ਅਰੋਸ ਸਭਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਉਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਅੱਜ ਤੋਂ ਠੀਕ 5-6 ਸਾਲ ਪਹਿਲਾਂ ਤਨ ਕਾਲੇ ਕਾਨੂੰਨ ਲਿਆ ਕੇ ਭਾਰਤ ਦੀ ਖੇਤੀ ਤੇ ਪੰਜਾਬ ਦੀ ਖੇਤੀ ਤੇ ਕਬਜ਼ਾ ਕਰਨ ਦੀ ਭਾਰਤੀ ਜਨਤਾ ਪਾਰਟੀ ਦੀ ਕੋਸ਼ਿਸ਼ ਤੇ ਸਾਰੀਆਂ ਕੋਸ਼ਿਸ਼ਾਂ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਸੂਰਮੇ ਬਾਦਲ ਲੋਕਾਂ ਨੇ ਇੱਕ ਮੁੱਠੋ ਕੇ ਇੱਕ ਜਟੋਕੇ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਪਰ ਲੇਕਿਨ ਆ ਜੋసే ਤਰੀਕੇ ਜਿਵੇਂ ਠੀਕ 350 ਸਾਲ ਪਹਿਲਾਂ ਜ਼ਾਲਮ ਹਮਲਾ ਕਰ ਰਹੇ ਸੀ ਜਦੋਂ ਪੰਡਿਤ ਕਿਰਪਾ ਰਾਮ ਜੀ ਸ਼੍ਰੀਨਗਰ ਤੋਂ ਚੱਲ ਕੇ ਆਏ ਸੀਗੇ ਔਰ ਉਹਨੇ ਆ ਕੇ ਗੁਰੂ ਸਾਹਿਬਾਨ ਅਗੇ ਫਰਿਆਦ ਕੀਤੀ ਸੀ ਕਿ ਸਾਡਾ ਧਰਮ ਸੰਕਟ ਦੇ ਵਿੱਚ ਆ ਔਰ ਗੁਰੂ ਸਾਹਿਬਾਨ ਨੇ ਦਿੱਲੀ ਦੇ ਚਾਂਦ ਚਾਂਦ ਜਾ ਕੇ ਸ਼ਹਾਦਤ ਦਿੱਤੀ ਸੀ ਔਰ ਧਰਮ ਨੂੰ ਬਚਾਇਆ ਸੀ ਧਰਮ ਦੀ ਰੱਖਿਆ ਕੀਤੀ ਸੀ ਮੈਂ ਸਮਝਦਾ ਅੱਜ ਦੇਸ਼ ਦੇ ਸ਼ਾਸਕ ਦੇਸ਼ ਦੇ ਉੱਤੇ ਕਾਬਦ 파ਕੀ ਜਨਤਾ 파ਕੀ ਦੇ ਵਿੱਚ ਵੀ ਉਹ ਹੀ ਰੂਹਾ ਆਪਣੀਆਂ ਉਸੇ ਤਰੀਕੇ ਜਿਵੇਂ ਹਿਟਲਰ ਦੁਨੀਆ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਸੀਗਾ ਉਸੇ ਤਰੀਕੇ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਤੇ ਕਬਜ਼ਾ ਕਰ ਰਹੀ ਆ ਲੋਕਤੰਤਰ ਨਹੀਂ ਨਹੀਂ ਲੋਕਤੰਤਰ ਨੂੰ ਖਤਮ ਕਰਕੇ ਡਿਕਟੇਟਰਸ਼ਿਪ ਦੇ ਰਹੀ ੱਟਕੇ ਦੇ ਰਹੀ ਧੋਖੇ ਦੇ ਰਹੀ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀ ਇੱਕ ਚੀਜ਼ 13100 ਜਿਹੜੀ ਚੰਡੀਗੜ੍ਹ ਦਾ ਯੂਟੀ ਦਾ ਸਟੇਟ ਹਿਸਾਬ ਜਿਹਦੇ ਉੱਤੇ ਪੰਜਾਬ ਦਾ ਬਹੁਤ ਵੱਡਾ ਕਲੇਮ ਆ ਬਹੁਤ ਲੰਬੇ ਆਸੇ ਤੋਂ ਇਹ ਜਿਹੜਾ ਮੈਟਰ ਆ ਉਹ ਕੇਂਦਰ ਸਰਕਾਰ ਕੋਲੇ ਪੈਂਡਿੰਗ ਪਿਆਗਾ ਕੋਈ ਵੀ ਸੈਂਟਰ ਦੀ ਪਾਰਟੀ ਚਾ ਕਾਂਗਰਸ ਪਾਰਟੀ ਆਈ ਹੋਵੇ ਚਾਹੇ ਕਾ ਵੀਦਰ ਭਾਜਪਾ ਦੀ ਸੈਂਟਰ ਦੀ ਸਾਂਝੀ ਸਰਕਾਰ ਹੋਵੇ ਜਾਂ ਹੁਣ ਐਨਡੀਆ ਦੀ ਸਰਕਾਰ ਹੋਵੇ ਉਹ ਪੰਜਾਬ ਨੂੰ ਦੇਣ ਦੀ ਬਿਧਾਏ ਵੱਡਾ ਹਮਲਾ ਕੀਤਾਗਾ ਜਿਹੜਾ ਸਾਰੇ ਆ ਜਿਹੜਾ ਅਗਲਾ ਸੈਸ਼ਨ ਆ ਰਿਹਾ ਉਹ ਸੈਸ਼ਨ ਦੇ ਅੰਦਰ ਚੰਡੀਗੜ੍ਹ ਦਾ ਪ੍ਰੈਜ਼ੀਡੈਂਟ ਸਟੇਟ ਦਾ ਉਹਨੂੰ ਖਤਮ ਕਰਨ ਦੀ ਚਾਲ ਭਾਰਤੀ ਜਨਤਾ ਪਾਰਟੀ ਚੱਲ ਰਹੀ ਹੈ ਪੰਜਾਬ ਵੀ ਅਣਖ ਨੂੰ ਬੰਗਾਰ ਰਹੀ ਆ ਪੰਜਾਬ ਦੇ ਅਣਖੀਲੇ ਖੂਨ ਨੂੰ ਬੰਗਾਰ ਰਹੀ ਆ ਹਮੇਸ਼ਾ ਪੰਜਾਬ ਦੇ ਐਸੇ ਧੜਬੀਆਂ ਦਾ ਮੂੰਹ ਤੋੜ ਜਵਾਬ ਦਿੱਤਾਗਾ ਇਹ ਪੰਜਾਬ ਹਿਸਟਰੀ ਰਹੀ ਆ ਪੰਜਾਬੀਆਂ ਦੀ ਹਿਸਟਰੀ ਰਹੀ ਆ ਜਿਹਨੇ ਕਦੇ ਪੰਜਾਬ ਤੇ ਹਮਲਾ ਕੀਤਾ ਉਹਨਾਂ ਧੜਬੀਆਂ ਨੂੰ ਤੇ ਖਾਣੀ ਪਈ ਆ ਅੱਜ ਉਸੇ ਤਰੀਕੇ ਭਾਜੀਪੀ ਜਿਹੜੀ ਆ ਇੱਕ ਧੜਬੀਆਂ ਦੇ ਰੂਪ ਦੇ ਅੰਦਰ ਇੱਕ ਜ਼ਾਲਮਾਂ ਦੇ ਰੂਪ ਦੇ ਅੰਦਰ ਪੰਜਾਬ ਨੂੰ ਹਰ ਪੱਖੋਂ ਖਤਮ ਕਰਨਾ ਚਾਹੁੰਦੀ ਆ ਸਾਡੇ ਕੁਦਰਤੀ ਸਾਧਨ ਸਾਡੇ ਪਾਣੀ ਸਾਡੀ ਪੜ੍ਹਾਈ ਐਜੂਕੇਸ਼ਨ ਚੰਡੀਗੜ੍ਹ ਯੂਨੀਵਰਸਿਟੀ 200 ਕਾਲਜ ਉਹਨਾਂ ਦੇ ਕਰਜ਼ਾ ਕਰਨਾ ਚਾਹੁੰਦੀ ਆ ਅੱਜ ਜਿਹੜੀ ਸਾਡੀ ਚੰਡੀਗੜ੍ਹ ਦੇ ਅੰਦਰ ਸਾਡਾ ਕਲੇਮ ਆ ਪੰਜਾਬ ਦਾ ਕਿਉਂਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਸ਼ਹਿਰ ਬਸਿਆ ਸੀਗਾ ਜੋ ਚੰਡੀਗੜ੍ਹ ਸ਼ਹਿਰ ਬਸਿਆ ਸੀਗਾ ਉਸ ਤੋਂ ਪੰਜਾਬ ਦੇ ਪਿੰਡ ਵਿੱਚ ਉਚਾਰੇ ਗਏ ਸੀ ਔਰ ਸਾਡੀ ਰਾਜਧਾਨੀ ਬਣਾਈ ਗਈ ਸੀ ਔਰ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਸਮੇਂ ਵਿੱਚ ਹਰਿਆਣਾ ਆਪਣੀ ਰਾਜਧਾਨੀ ਬਣਾ ਲੂਗਾ ਔਰ ਪੰਜਾਬ ਨੂੰ ਜਿਹੜਾ ਚੰਡੀਗੜ੍ਹ ਆ ਪੰਜਾਬ ਦੀ ਰਾਜਧਾਨੀ ਬਣੀ ਰਹੂਗੀ ਪਰ ਲੇਕਿਨ ਅਫਸੋਸ ਅੱਜ ਦੇ ਜ਼ਾਲਮ ਸ਼ਾਸਕ ਜਿਹੜੇ ਨੇ ਅੱਜ ਦੇ ਜ਼ਾਲਮ ਰਾਜੇ ਆ ਜ਼ਾਲਮ ਜਿਹੀ ਮੋਦੀ ਸਰਕਾਰ ਆ ਜਿਹਦੇ ਵਿੱਚ ਮੈਨੂੰ ਸਮਝਦਾ ਹਿਟਲਰ ਦੀ ਆਤਮਾ ਆ ਚੁੱਕੀ ਆ ਹਰਮਜੀਤ ਦੀ ਆਤਮਾ ਆ ਚੁੱਕੀ ਆ ਜਿਹੜੀ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਆ ਔਰ ਉਹ ਵੀ ਉਸ ਸਮੇਂ ਜਦੋਂ ਸਿੱਖਾਂ ਦੇ 300 ਸਾਲਾ ਕੀ ਜਿਹੜੀ ਧਹਾੜਾ ਮਨਾਰ ਰਹੇ ਹੋ ਉਹ ਵੀ ਉਸ ਸਮੇਂ ਉਸ ਧਰਤੀ ਦੇ ਉੱਤੇ ਜੀਹ ਧਰਤੀ ਨੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ ਲੱਖਾਂ ਹੀ ਕੁਰਬਾਨੀਆਂ ਦੇ ਕੇ ਦੇਸ਼ ਦੀ ਏਕਤਾ ਤੇ ਖੜਤਾ ਨੂੰ ਕਾਇਮ ਰੱਖਿਆ ਪਰ ਲੇਕਿਨ ਪੰਜਾਬ ਦੇ ਲੋਕ ਇਕਜੁੱਟ ਨੇ ਇੱਕ ਮੁੱਢ ਨੇ ਭਾਰਤੀ ਜਨਤਾ ਪਾਰਟੀ ਦੋਸੀ ਠੋਕ ਕੇ ਜਵਾਬ ਦੇ ਮੰਗੇ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਅਸੀਂ ਸਰਕ ਤੋਂ ਲੈ ਕੇ ਸੰਸਦ ਤੱਕ ਹਰ ਹਿੱਲਾ ਵਰਤਾਂਗੇ ਚੰਡੀਗੜ ਜਿਹੜਾ ਪੰਜਾਬ ਦਾ ਰਹੂਗਾ ਜਿਹੜਾ ਵੀ ਚੰਡੀਗੜ ਵੱਲ ਅੱਖ ਕਰੂਗਾ ਜਿਹੜਾ ਵੀ ਪੰਜਾਬ ਪੰਜਾਬ ਦੀ ਰਾਜਧਾਨੀ ਚੰਡੀਗੜ ਦੇਖੂਗਾ ਬਿਲਕੁਲ ਉਹਨੂੰ ਠੋਕਮਾ ਮੂੰਹ ਤੋੜ ਜਵਾਬ ਪੰਜਾਬ ਦਾ ਹਰ ਇੱਕ ਨਾਗਰਿਕ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦੇਉਗੀ ਬਿਲਕੁਲ ਚੰਡੀਗੜ੍ਹ ਤੇ ਕਬਜ਼ਾ ਨਹੀਂ ਦੇਵਾਂਗੇ ਅਸੀਂ ਬਾਰ ਬਾਰ ਦਰਉਣਾ ਆ ਭਾਰਤ ਜਨਤਾ ਪਾਰਟੀ ਜਿੰਨਾ ਮਰਜ਼ੀ ਜ਼ੋਰ ਲਾ ਦੇ ਜਿੰਨੇ ਮਰਜ਼ੀ ਤਾਕਤ ਦਿਖਾ ਦੇ ਪਰ ਲੇਕਿਨ ਇਹ ਜਿਹੜੀ ਪੰਜਾਬ ਦੇ ਅਣਖੀਲੇ ਲੋਕਾਂ ਨੂੰ ਬੰਗਾਰ ਆ ਇਹ ਬੰਗਾਰ ਜਿਹੜੀ ਆ ਮੂੰਹ ਤੋੜ ਦੇਵਾ ਦਿੰਦੀ ਆ ਪਹਿਲਾਂ ਵੀ ਪਹਿਲਾਂ ਵੀ ਜਦੋਂ ਵੀ ਧੜੀਆਂ ਨੇ ਪੰਜਾਬ ਵੱਲ ਦੇਖਿਆ ਜਦੋਂ ਚਾਹੇ ਕਾਂਗਰਸ ਪਾਰਟੀ ਨੇ ਪੰਜਾਬ ਤੇ ਹਮਲੇ ਕੀਤੇ ਸਾਰੇ ਜਾਣਦੇ ਨੇ ਕਿ ਇਤਿਹਾਸ ਆ ਉਸੇ ਦੇ ਤਰੀਕੇ ਦਾ ਡਿਜ਼ਾਈਨ ਉਸੇ ਤਰੀਕੇ ਦੇ ਤੌਰ ਤਰੀਕੇ ਜਿਹੜੇ ਨੇ ਕਿ ਅੱਜ ਭਾਰਤ ਜਨਤਾ ਪਾਰਟੀ ਬਣਾ ਰਹੀ ਹੈ ਪੰਜਾਬ ਦੇ ਅੰਦਰ ਖੂਨ ਦੀ ਹੋਲੀ ਭਾਰਤ ਜਨਤਾ ਪਾਰਟੀ ਖੇਡਣਾ ਚਾਹੁੰਦੀ ਆ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨਾ ਚਾਹੁੰਦੀ ਆ ਪੰਜਾਬ ਦੀ ਖੇਤੀ ਨੂੰ ਬਰਬਾਦ ਕਰਨਾ ਚਾਹੁੰਦੀ ਆ ਪਰ ਲੇਕਿਨ ਅਸੀਂ ਬੜੀ ਡੰਕੇ ਦੀ ਤੋਰ ਤੇ ਕਹਿੰਦੇ ਆ ਆਮ ਆਦਮੀ ਪਾਰਟੀ ਵੱਲੋਂ ਸਰਰਾ ਭਗਵਾਨ ਸੇ ਮਾਰਦੀ ਵੱਲੋਂ ਸਾਡੀ ਸਰਕਾਰ ਵੱਲੋਂ ਅਸੀਂ ਡੱਕ ਕੇ ਪੰਜਾਬ ਦੀ ਚੰਡੀਗੜ੍ਹ ਦੀ ਰਾਜਧਾਨੀ ਦੀ ਰਾਖੀ ਕਰਾਂਗੇ ਜਿਹੜਾ ਵੀ ਧਾੜ ਵੀ ਬਣ ਕੇ ਇੱਧਰ ਆਇਆ ਉਹਨੂੰ ਅਸੀਂ ਸਾਰੇ ਇਕਜੁੱਟ ਹੋ ਕੇ ਇੱਕ ਮੁੱਠ ਹੋ ਕੇ ਐਸਾ ਜਵਾਬ ਦੇਵਾਂਗੇ ਕਿ ਉਹਦੀਆਂ ਆਉਣ ਵਾਲੀਆਂ ਸੱਤ ਪੁਸ਼ਤਾ ਯਾਦ ਰੱਖਣਗੀਆਂ ਉਹਦੀਆਂ ਆਉਣ ਵਾਲੀਆਂ 10 ਪੀੜੀਆਂ ਯਾਦ ਰੱਖਣਗੀਆਂ